ਅੰਦੋਲਨਕਾਰੀ ਅਤੇ ਕਿਸਾਨਾਂ ਦੇ ਦਰਮਿਆਨ ਇਹ ਖਿੱਚਧੂਹ ਹੋ ਰਹੀ ਹੈ ਜਲੰਧਰ ਦੇ ਵਿੱਚ। ਕਿਸਾਨ ਅਤੇ ਪੁਲਿਸ ਆਪਸ 'ਚ ਉਲਝੇ ਨੇ। ਕਿਸਾਨ ਅਗਾਂਹ ਵੱਧ ਕੇ ਇੱਥੋਂ ਕੁਝ ਹੀ ਦੂਰ ਤੇ ਕੰਪਨੀ ਬਾਗ 'ਚ ਜਾਣਾ ਚਾਹੁੰਦੇ ਸਨ, ਕਿਉਂਕਿ ਇੱਥੇ ਚੱਲ ਰਿਹਾ ਸੀ ਬੀਜੇਪੀ ਦਾ ਧਰਨਾ। ਹੱਥਾਂ 'ਚ ਝੰਡੇ ਫੜੀ ਕਿਸਾਨਾਂ ਨੇ ਸਰਕਾਰ ਵਿਰੋਧੀ ਨਾਅਰੇ ਲਾਏ, ਬੈਰੀਕੇਡਿੰਗ ਤੋੜਨ ਦੀ ਕੋਸ਼ਿਸ਼ ਕੀਤੀ। ਕਿਸਾਨ ਜਦੋਂ ਮੁਜ਼ਾਹਰੇ ਵਾਲੀ ਥਾਂ ਤੱਕ ਨਹੀਂ ਪਹੁੰਚ ਸਕੇ ਤਾਂ ਸੂਬਾ ਅਤੇ ਕੇਂਦਰ ਸਰਕਾਰ ਨੂੰ ਖੂਬ ਖਰੀਆਂ-ਖਰੀਆਂ ਸੁਣਾਈਆਂ।
ਇਹਦਾ ਜਿਹੜਾ ਧਰਨਾ ਪ੍ਰਦਰਸ਼ਨ ਆ, ਉਹ ਜਿਹੜੇ ਬੀਜੇਪੀ ਦੇ ਲੀਡਰ ਆ, ਉਹਨਾਂ ਦੇ ਖਿਲਾਫ ਅਸੀਂ ਕਿਸਾਨ ਜਥੇਬੰਦੀਆਂ ਵੱਲੋਂ ਰੱਖਿਆ ਗਿਆ ਸੀਗਾ। ਇਹਨਾਂ ਨੇ ਜੋ ਸਾਡੇ ਕਿਸਾਨ ਦਿੱਲੀ ਦੇ ਵਿੱਚ ਸ਼ਹੀਦ ਹੋ ਰਹੇ ਆ, ਇਹ ਇੱਥੇ ਛੋਟੇ ਛੋਟੇ ਫੰਕਸ਼ਨ ਕਰਕੇ ਲੋਕਾਂ ਨੂੰ ਮਤਲਬ ਖਰਾਬ ਕਰਨ ਦੀ, ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਪ੍ਰੇਰਿਤ ਕਰ ਰਹੇ ਆ ਬੀਜੇਪੀ ਵਾਲੇ। ਤੇ ਅਸੀਂ ਜਿੰਨਾ ਚਿਰ ਇਹ ਸਾਡਾ ਜੋ ਤਿੰਨ ਕਾਨੂੰਨ ਕਾਲੇ ਕਾਨੂੰਨ ਆ ਉਹ ਵਾਪਸ ਨਹੀਂ ਹੋ ਜਾਂਦੇ, ਓਨਾ ਚਿਰ ਅਸੀਂ ਸੰਘਰਸ਼ ਜਾਰੀ ਰੱਖਾਂਗੇ। ਜਿੱਥੇ ਜਿੱਥੇ ਵੀ ਬੀਜੇਪੀ ਵਾਲੇ ਕੋਈ ਇੱਦਾਂ ਦਾ ਪ੍ਰੋਗਰਾਮ ਜਾਂ ਫੰਕਸ਼ਨ ਕਰਕੇ, ਅਸੀਂ ਡਟ ਕੇ ਇਹਨਾਂ ਦਾ ਵਿਰੋਧ ਕਰਾਂਗੇ। ਇਹ ਗੱਲ ਆ, ਪਹਿਲਾਂ ਅਸੀਂ ਇੱਥੇ ਬੈਠੇ ਸੀਗੇ ਬਾਹਰ, ਸਾਨੂੰ ਪ੍ਰਸ਼ਾਸਨ ਨੇ ਕਿਹਾ ਸੀਗਾ ਵੀ ਮਤਲਬ ਜਿਹੜਾ ਇਹ ਧਰਨਾ ਤੁਸੀਂ ਇੱਥੇ ਬੈਠ ਜਾਓ ਸ਼ਾਂਤਮਈ ਤਰੀਕੇ ਨਾਲ। ਅਸੀਂ ਬੈਠ ਜਾਂਦੇ ਆ ਕਿ ਤੁਸੀਂ ਇਹ ਜਿਹੜਾ ਅੱਜ ਦਾ ਮਤਲਬ ਪ੍ਰੋਗਰਾਮ ਆ ਬੀਜੇਪੀ ਪ੍ਰਧਾਨ ਦਾ, ਉਹਨੂੰ ਬੰਦ ਕਰਾਓ। ਤੇ ਇਹਨਾਂ ਨੇ ਸਾਨੂੰ ਕਿਹਾ ਸੀ ਠੀਕ ਆ, ਅਸੀਂ ਬੰਦ ਕਰਾਵਾਂਗੇ, ਪਰ ਇਹਨਾਂ ਨੇ ਬੰਦ ਨਹੀਂ ਕਰਵਾਇਆ। ਪਰ ਫਿਰ ਵੀ ਸਾਡੇ ਜਥੇਬੰਦੀ ਦੇ ਕਿਸਾਨਾਂ ਨੇ, ਨੌਜਵਾਨਾਂ ਨੇ ਆਹ ਬੈਰੀਕੇਡ ਤੋੜ ਕੇ ਅੱਗੇ ਵਧੇ ਆ। ਅਸੀਂ ਉਹਨਾਂ ਦੇ ਆਪਣਾ ਜਿਹੜਾ ਵਿਰੋਧ ਆ ਉਹਨਾਂ ਦੇ ਟੈਂਟ ਤੱਕ ਜਤਾ ਕੇ ਆਏ ਆ।
ਮੂਹਰੇ ਜੇਸੀਬੀਆਂ ਲਾਤੀਆਂ, ਟਿੱਪਰ ਲਾਤੇ, ਇਹ ਕੋਈ ਤਰੀਕਾ ਥੋੜੀ ਆ। ਸਾਡੇ ਕੋਲ ਕਿਹੜੀਆਂ ਕੋਈ ਟੈਂਕਰ ਤੋਪਾਂ ਸੀਗੀਆਂ ਜਿਨ੍ਹਾਂ ਦੇ ਨਾਲ ਅਸੀਂ ਅੱਗੇ ਵਧਦੇ। ਅਸੀਂ ਤਾਂ ਕਾਲੀਆਂ ਝੰਡੀਆਂ ਦਿਖਾ ਕੇ ਆਪਣਾ ਪ੍ਰੋਟੈਸਟ ਕਰਨਾ ਸੀਗਾ। ਉਹ ਪ੍ਰੋਟੈਸਟਾਂ ਨੂੰ ਇਹਨਾਂ ਨੇ ਜਿੰਨਾ ਹੋਣਾ ਚਾਹੀਦਾ ਸਾਡਾ ਨਹੀਂ ਹੋਣ ਦਿੱਤਾ, ਕਿਉਂਕਿ ਬੀਜੇਪੀ ਸਰਕਾਰ ਜਾਣ ਕੇ ਸਾਡੇ ਕਿੰਨੇ ਕਿਸਾਨ ਬਾਰਡਰਾਂ ਤੇ ਰੋਜ਼ ਮਰਦੇ ਨੇ, ਰੋਜ਼ ਇੱਕ ਇੱਕ ਦੋ ਦੋ ਕਿਸਾਨ ਮਰ ਰਹੇ ਨੇ। ਇਹ ਕਿਹੜੇ ਕਿਸੇ ਵਿਕਾਸ ਦੀਆਂ ਗੱਲਾਂ ਕਰਦੇ ਨੇ? ਸਾਰੇ ਪੰਜਾਬ, ਸਾਰਾ ਪੂਰਾ ਭਾਰਤ ਤਾਂ ਇੱਕੋ ਗੱਲ ਤੇ ਫੋਕਸ ਆ ਵੀ ਕਾਲੇ ਕਾਨੂੰਨ ਰੱਦ ਕਰਾਉਣ ਲਈ ਇਕੱਠੇ ਹੋਏ ਬੈਠੇ, ਦਿੱਲੀ ਦਾ ਘਿਰਾਓ ਕਰੀ ਬੈਠੇ ਨੇ। ਇਹ ਕਿਹੜੇ ਵਿਕਾਸ ਦੀਆਂ ਗੱਲਾਂ ਕਰਦੇ ਨੇ? ਸਿਰਫ ਇਹ ਸਰਕਾਰਾਂ ਰਲ ਕੇ ਜਿੰਨੀਆਂ ਪੰਜਾਬ ਦੀਆਂ ਸਿਆਸੀ ਪਾਰਟੀਆਂ ਪੂਰੇ ਭਾਰਤ ਦੇਸ਼ ਦੀਆਂ, ਇਹ ਕਿਸਾਨਾਂ ਦੇ ਅੰਦੋਲਨ ਨੂੰ ਖਰਾਬ ਕਰਨ ਦੇ ਲਈ ਸਾਰਾ ਖੇਲ ਖੇਡ ਰਹੀਆਂ। ਇਹ ਕਿਸੇ ਵੀ ਕੀਮਤ ਵਿੱਚ ਇਹਨਾਂ ਲੋਕਾਂ ਨੂੰ, ਅਸੀਂ ਸਿਆਸੀ ਲੋਕਾਂ ਨੂੰ ਇਹਨਾਂ ਚਾਲਾਂ ਵਿੱਚ ਕਾਮਯਾਬ ਨਹੀਂ ਹੋਣ ਦੇਣਾ।
ਬੀਜੇਪੀ ਸੂਬਾ ਸਰਕਾਰ ਵਿਰੁੱਧ ਪ੍ਰਦਰਸ਼ਨ ਕਰਨ ਗਈ ਸੀ ਤੇ ਬੀਜੇਪੀ ਖਿਲਾਫ ਕਿਸਾਨਾਂ ਨੇ ਮੁਜ਼ਾਹਰਾ ਕੀਤਾ। ਸੂਬੇ 'ਚ ਅੰਦੋਲਨਾਂ ਦਾ ਦੌਰ ਭਖਿਆ ਹੋਇਆ ਹੈ।
ਪਰ ਬੀਜੇਪੀ ਲੀਡਰਾਂ ਨੂੰ ਇਸ ਵਿਰੋਧ ਦੇ ਪਿੱਛੇ ਵਿਰੋਧੀਆਂ ਦੀ ਸਾਜ਼ਿਸ਼ ਲੱਗਦੀ ਹੈ ਅਤੇ ਨਾਲ ਹੀ ਆਪਣੇ ਹੱਕਾਂ ਦੀ ਦੁਹਾਈ ਦੇ ਨਸੀਹਤ ਅੰਦੋਲਨਕਾਰੀਆਂ ਨੂੰ ਵੀ ਦਿੱਤੀ ਹੈ।
ਕਿਸਾਨ ਤੇ ਖੇਤ 'ਚ ਕੰਮ ਕਰਨ ਵਾਲੇ ਕਿਸਾਨ ਤੇ ਪੂਰਾ ਵਿਸ਼ਵਾਸ ਹੈ ਕਿ ਉਹ ਇਸ ਪ੍ਰਕਾਰ ਦੀਆਂ ਘਟਨਾ ਨਹੀਂ ਕਰ ਸਕਦਾ। ਲੋਕਤੰਤਰ ਦੇ ਅੰਦਰ ਜਿਹੜਾ ਸੰਵਿਧਾਨ, ਜਿਹੜਾ ਲੋਕਤੰਤਰ ਕਿਸੇ ਨੂੰ ਰੈਲੀ ਕਰਨ ਦਾ, ਜਲੂਸ ਕਰਨ ਦਾ, ਧਰਨੇ ਲਾਉਣ ਦੀ ਆਗਿਆ ਦਿੰਦਾ, ਉਹੀ ਲੋਕਤੰਤਰ ਭਾਰਤੀ ਜਨਤਾ ਪਾਰਟੀ ਨੂੰ ਵੀ ਪਰਮਿਸ਼ਨ ਦਿੰਦਾ ਕਿ ਉਹ ਆਪਣੇ ਕਾਰਜਕ੍ਰਮ ਕਰ ਸਕਦਾ।
ਤੇ ਅੱਜ ਕਾਂਗਰਸੀ ਕਰ ਰਹੇ ਸੀਗੇ, ਕਿਉਂਕਿ ਇਹਨਾਂ 'ਚ ਉਹਨਾਂ ਨੂੰ ਤੁਸੀਂ ਦੇਖ ਕੇ ਹੀ ਦੇਖ ਲੈਂਦੇ ਹੋ, ਉਹਨਾਂ ਦੀ ਤੁਹਾਡੇ ਕੋਲ ਵੀਡੀਓ ਹੈਗੀ ਹੈ, ਉਹ ਕਿਸਾਨ ਨੇ। ਮੈਂ ਉਹੀ ਜਾਣਕਾਰੀ ਤੁਹਾਨੂੰ ਦੇ ਰਿਹਾ ਕਿ ਗੁਰਕੀਰਤ ਸਿੰਘ ਕੋਟਲੀ ਨੇ ਤੇ ਮੋਹਰ ਲਾਤੀ। ਅਸੀਂ ਤੇ ਕਹਿੰਦੇ ਸੀ ਕਿ ਕਾਂਗਰਸ ਦੁਆਰਾ ਇੱਕ ਪਲੈਨਡ ਸਭ ਕੁਝ ਹੋ ਰਿਹਾ ਹੈ। ਗੁਰਕੀਰਤ ਕੋਟਲੀ ਜੋ ਇਹਨਾਂ ਦੇ ਵਿਧਾਇਕ ਨੇ, ਉਹਨਾਂ ਨੇ ਕਿਹਾ ਹੈ ਕਿ ਜਿੰਨੀਆਂ ਟਰਾਲੀਆਂ, ਜਿੰਨੇ ਟਰੈਕਟਰ, ਜਿੰਨਾ ਸਾਰਾ ਅਮਲਾ ਅਸੀਂ ਦਿੱਲੀ ਭੇਜਿਆ ਹੈ, ਉਹ ਕਾਂਗਰਸ ਦੁਆਰਾ ਭੇਜਿਆ ਗਿਆ। ਇਹ ਪ੍ਰਮਾਣ ਤੋਂ ਵੱਧ ਪ੍ਰਮਾਣ ਤੁਹਾਨੂੰ ਕੀ ਚਾਹੀਦਾ ਹੈ ਕਿ ਕਾਂਗਰਸ ਦੁਆਰਾ ਨਿਰਦੇਸ਼ਿਤ ਹੈ? ਕਿਸਾਨ ਤੇ ਭੋਲਾ ਭਾਲਾ ਹੈ, ਕਿਸਾਨ ਤੇ ਅੰਨਦਾਤਾ ਹੈ। ਅਸੀਂ ਕਿਸਾਨ ਨੂੰ ਸਲਾਮ ਕਰਨੇ ਆ ਔਰ ਸਾਡੀ ਸਰਕਾਰ ਵੀ ਕਿਸਾਨਾਂ ਦੇ ਨਾਲ ਨਿਰੰਤਰ ਬੈਠਕਾਂ ਕਰ ਰਹੀ ਹੈ, ਉਹਦੇ ਰਿਜ਼ਲਟਸ ਵੀ ਆਣੇ ਸ਼ੁਰੂ ਹੋ ਗਏ ਨੇ।
ਕਿਸਾਨ ਖਫਾ ਨੇ ਲੀਡਰਾਂ ਨਾਲ, ਫਿਰ ਚਾਹੇ ਉਹ ਕਿਸੇ ਵੀ ਸਿਆਸੀ ਜਮਾਤ ਨਾਲ ਤਾਲੁਕ ਕਿਉਂ ਨਾ ਰੱਖਦੇ ਹੋਣ। ਕਿਸਾਨਾਂ ਦੇ ਰੋਹ ਦਾ ਸਾਹਮਣਾ ਸਭ ਨੂੰ ਕਰਨਾ ਪੈ ਰਿਹਾ ਹੈ। ਪਰ ਸੱਤਾਧਾਰੀ ਪਾਰਟੀ ਬੀਜੇਪੀ ਖਿਲਾਫ ਕਿਸਾਨਾਂ ਦਾ ਰੋਹ ਨਿੱਤ ਦੇਖਣ ਨੂੰ ਮਿਲ ਰਿਹਾ ਹੈ।